ਸਤਿ ਸ਼੍ਰੀ ਅਕਾਲ ਜੀ। ਆ ਮਾੜਾ ਜਿਹਾ ਯੋਗਰਾਜ ਸਿੰਘ ਨੂੰ ਸੁਣਿਓ ਪਹਿਲਾਂ, ਇਹ ਕੀ ਕਹਿ ਰਿਹਾ, ਫਿਰ ਗੱਲ ਕਰਦੇ ਆ ਇਹਦੇ ਤੇ।
ਮੈਂ ਇਕੱਲਾ ਹੀ ਸ਼ੂਟਿੰਗ ਕਰਦਾ ਸੀ ਪੰਜਾਬ 'ਚ, ਕਿਸੇ ਨੂੰ ਅਲਾਉਡ ਨਹੀਂ ਸੀ। ਚਮਕੀਲਾ ਸੀ, ਬਹੁਤ ਵੱਡਾ ਸਿੰਗਰ ਸੀ, ਸਭ ਕੁਝ ਸੀ। ਕਬਜ਼ਾ ਫਿਲਮ ਕੀਤੀ, ਮੈਂ ਉਹ ਗਾਣੇ ਨਹੀਂ ਸੀ ਕਰਨਾ ਚਾਹੁੰਦਾ, ਪਰ ਮਜਬੂਰ ਕਰਨੇ ਪਏ ਮੈਨੂੰ। ਸਿੰਘਾਂ ਨੇ ਕਹਿਤਾ ਸੀ ਵੀ ਬਾਈ ਜੀ ਹੁਣ ਤਾਂ ਗਾਣਾ ਗਾ ਲਿਆ ਸਕਰੀਨ ਤੇ, ਮੈਂ ਮੁੜ ਕੇ ਨਾ ਕਰਿਓ। ਮੈਂ ਕਿਹਾ ਜੀ ਗਲਤੀ ਹੋ ਗਈ, ਫਿਲਮ ਹੀ ਛੱਡੀ। ਤੇ ਮੈਂ ਤਾਂ ਚਮਕੀਲੇ ਨੂੰ ਕਿਹਾ ਜੀ, ਮੈਂ ਕਿਹਾ ਬਾਈ ਵੀ ਇੱਦਾਂ ਕਰਕੇ ਗੱਲ ਆ। ਕਹਿੰਦਾ ਬਾਈ ਜੀ ਮੈਨੂੰ ਕੌਣ ਮਾਰੂਗਾ? ਮੈਂ ਕਿਹਾ ਨਹੀਂ ਮਾਰ।
ਸੁਣ ਲਿਆ? ਦੱਸੋ, ਯੋਗਰਾਜ ਸਾਹਿਬ ਇਹ ਕਹਿ ਰਹੇ ਵੀ ਮੈਨੂੰ ਜਦੋਂ ਕਹਿਤਾ ਸੀ ਮੈਂ ਕਬਜ਼ਾ ਫਿਲਮ ਚ ਗਾਣੇ। ਦੇਖੋ, ਇਸ ਬੰਦੇ ਨੇ ਪਹਿਲਾਂ ਫਿਲਮ ਮੈਂ ਬਾਅਦ ਚ ਮਨਾ ਕਰਤਾ ਸੀ। ਹਰ ਥਾਂ ਇਹ ਬੰਦਾ ਪਤਾ ਨਹੀਂ ਕਿਉਂ ਚਮਕੀਲੇ ਲਈ ਇੱਕੋ ਹੀ ਗੱਲ ਬੋਲਦਾ ਰਹਿੰਦਾ, ਉਹ ਵੀ ਚਾਜਾ ਪਈ ਐ ਸੀ। ਜੇ ਚਮਕੀਲਾ ਮਾੜਾ ਗਾਉਂਦਾ ਸੀ ਭਾਈ ਮੰਨ ਲਿਆ, ਪਰ ਵੀ ਤੈਨੂੰ ਕੀ ਪ੍ਰੋਬਲਮ ਆ ਯਾਰ? ਹੈ ਤੂੰ ਕਹਿੰਦਾ ਮੈਂ ਕਬਜ਼ੇ 'ਚ ਗਾਣਾ ਗਵਾਇਆ ਸੀ, ਉਹ ਵੀ ਮੈਂ ਮਨਾ ਕਰਤਾ ਸੀ, ਮੈਨੂੰ ਕਹਿਤਾ ਸੀ। ਤੇ ਮੈਂ ਮੈਨੂੰ ਲੱਗਦਾ ਬਾਈ ਜੀ ਚਮਕੀਲੇ ਨੇ ਇਹਨੂੰ ਗਾਣੇ ਗਾਣ ਤੋਂ ਇਹਦੀਆਂ ਫਿਲਮਾਂ 'ਚ ਮਨਾ ਕਰਤਾ ਸੀ। ਕਹਿਣ ਦਾ ਮਤਲਬ ਵੀ ਚਲੋ ਪੈਸੇ ਦੀ ਵੀ ਨਹੀਂ ਮੈਂ ਗੱਲ ਕਰਦਾ, ਚਮਕੀਲੇ ਨੇ ਯੋਗਰਾਜ ਸਿੰਘ ਨੂੰ ਹੋ ਸਕਦਾ ਮਨਾ ਕਰ ਦਿੱਤਾ ਹੋਵੇ ਗੀਤ ਗਾਉਣ ਤੋਂ ਇਹਦੀਆਂ ਫਿਲਮਾਂ 'ਚ, ਤੇ ਇਹਨੂੰ ਇਸੇ ਗੱਲ ਤੋਂ ਇਹ ਸੜਨ 'ਚ ਜੈਲਸੀ ਕਰਨ ਲੱਗ ਪਿਆ ਹੋਵੇ, ਤੇ ਫਿਰ ਇਹਨੇ ਇਹ ਗੱਲ ਬਣਾ ਲਈ ਹੋਵੇ ਓਏ ਮੈਨੂੰ ਐ ਕਿਹਾ ਸੀ ਇਹ ਤਾਂ ਮਾੜੇ ਗੀਤ ਗਾਉਂਦਾ ਸੀ, ਕਿਉਂਕਿ ਜਦੋਂ ਪਹਿਲੀ ਫਿਲਮ 'ਚ ਗਾਏ ਸੀ ਉਦੋਂ ਨਹੀਂ ਇਹਨੂੰ ਦਿਸਿਆ ਸੀ, ਹੈਨਾ? ਬਸ ਤੁਹਾਨੂੰ ਵੀ ਪਤਾ ਹੀ ਆ, ਇਹ ਸੁਭਾਅ ਹੀ ਹੁੰਦਾ ਇਨਸਾਨ ਦਾ, ਜਿੰਨਾ ਕੁ ਚਿਰ ਤਾਂ ਗੱਲ ਮੰਨਦਾ ਰਹੇ ਬੰਦਾ ਉਨਾ ਚਿਰ ਖਰਾ ਹੋ ਜਾਂਦਾ। ਇਹੋ ਹੀ ਚਮਕੀਲੇ ਦਾ ਵਿਰੋਧ ਕਾਹਤੇ ਇੰਨਾ ਕਰਦਾ ਆ? ਹੋਰ ਕੋਈ ਨਹੀਂ ਇੰਨਾ ਵਿਰੋਧ ਕਰਦਾ, ਗੰਦ ਗਾਉਂਦਾ, ਮਾੜਾ ਗਾਉਂਦਾ। ਇਹ ਬੰਦਾ ਹਰ ਵਾਰੀ ਚਮਕੀਲੇ ਨੂੰ ਭੰਡਦਾ, ਕਿਉਂ ਭੰਡਦਾ? ਮੈਂ ਤੁਹਾਨੂੰ ਦੱਸਦਾ, ਬਸ ਇਹੋ ਹੀ ਗੱਲ ਹੈ, ਇਹਦੀਆਂ ਫਿਲਮਾਂ 'ਚ ਗਾਣੇ ਗਾਣ ਤੋਂ ਮਨਾ ਕਰਤਾ ਸੀ ਚਮਕੀਲੇ ਨੇ। ਇਹ ਉਹੀ ਕਿਸ ਅੱਜ ਤੱਕ ਵੀ ਦਿਲ 'ਚ ਰੱਖੀ ਫਿਰਦਾ ਬੰਦਾ ਹੈਗਾ ਥੋੜਾ ਜਿਹਾ ਸਨਕੀ ਤੌਰ ਦਾ। ਇਹ ਸਨਕੀ ਤੌਰ ਤੇ ਇਹ ਆਪਣੇ ਦਿਮਾਗ 'ਚ ਉਹੀ ਗੱਲਾਂ ਬਿਠਾ ਰੱਖਦਾ, ਇਹਦੇ ਦਿਮਾਗ 'ਚੋਂ ਫਿਰ ਉਹ ਗੱਲਾਂ ਨਿਕਲਦੀਆਂ ਨਹੀਂ, ਫਿਰ ਇਹਨੂੰ ਇਹ ਵਿਸ 'ਚ ਘੋਲਦਾ ਰਹਿੰਦਾ। ਇਹ ਚਾਲੀ ਸਾਲ ਹੋ ਗਏ ਗਏ ਬੰਦੇ ਨੂੰ, ਹਾਲੇ ਤੱਕ ਵੀ ਉਹੀ ਗੱਲਾਂ ਲੈ ਕੇ ਬੈਠਾ, ਤੇ ਹੁਣ ਆਪਣੀ ਇਹੋ ਜਿਹੇ ਨੂੰ ਕਹਿੰਦੇ ਨਾ ਆਪਣਾ ਗੁੱਸਾ ਕੱਢ ਰਿਹਾ ਇਹ ਗੱਲ ਕਹਿ ਕੇ, ਇਹ ਚਮਕੀਲਾ ਚਮਕੂਲਾ ਕੱਖ ਨਹੀਂ। ਫਿਰ ਕਈ ਵਾਰ ਕਹੇ, ਉਹ ਹਾਂ ਕਲਾਕਾਰ ਤੇ ਬਹੁਤ ਵਧੀਆ ਸੀ। ਇਸ ਗੱਲ ਦਾ ਤਾਂ ਤੈਨੂੰ ਵੀ ਪਤਾ ਯੋਗਰਾਜ ਸਿੰਘ ਬਈ ਚਮਕੀਲਾ ਸਦੀ ਦਾ ਮਹਾਨ ਕਲਾਕਾਰ ਸੀ, ਹਨਾ? ਤਾਂ ਹੀ ਤੁਸੀਂ ਉਹਦੇ ਮਗਰ ਫਿਰਦੇ ਸੀ ਗਾਣੇ ਲੈ ਗਵਾਉਣ ਨੂੰ, ਉਹਨੇ ਗਾਏ ਨਹੀਂ, ਤੁਸੀਂ ਉਹਨੂੰ ਭੰਡਣਾ ਸ਼ੁਰੂ ਕਰ ਦਿੱਤਾ। ਇਹੀ ਸੱਚਾਈ ਆ ਦੋਸਤੋ। ਕਮੈਂਟ ਕਰਕੇ ਜਰੂਰ ਦੱਸਿਓ ਜੋ ਮੈਂ ਬੋਲਿਆ ਸੱਚ ਆ ਜਾਂ ਨਹੀਂ। ਮੈਂ ਇਦਾਂ ਦੀਆਂ ਵੀਡੀਓਜ਼ ਲੈ ਕੇ ਆਉਣਾ ਰਹਿਣਾ, ਸਪੋਰਟ ਰੱਖਿਓ, ਧੰਨਵਾਦ।